Sant ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ। ਨਾਨਕ ਨਾਮ ਪਿਆਰ। ਤਿਨ ਕੀ ਸੋਭਾ ਸਭਨੀ ਥਾਈ, ਪ੍ਰਭ ਕੇ ਚਰਨ ਪਰਾਤੇ ਜੀ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ ਜੀ। ਤਿਨ ਕੀ ਸੋਭਾ। ਪੂਰਾ Guru, ਸੱਚਾ Guru, ਗੁਰੂਆਂ ਦੇ Guru, ਧਾਰਮਿਕ ਗ੍ਰੰਥਾਂ ਦੇ ਸੁਆਮੀ, ਕਿਰਪਾ ਦੇ ਸਾਗਰ, ਦਇਆ ਦੇ ਦਾਤੇ, ਦੀਨਾ ਬੰਧੂ, ਭਗਤ ਵਛਲ, ਕਿਰਪਾਲੂ, ਦਿਆਲੂ ਦਾਤਾ, ਧੰਨ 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 Sahib ਸ੍ਰੀ Guru Granth Sahib ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਜੁੜ ਬੈਠੀ Guru ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਹੀ ਰਲ ਮਿਲ ਕਰਕੇ ਸ਼੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੇਵੇ ਵਾਲੇ, ਉਹਨਾਂ ਦੀ ਯਾਦ ਨੂੰ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਜੁੜੇ ਹਾਂ। ਆਪ ਜੀ ਨੂੰ ਪਤਾ ਹੀ ਹੈ, ਸਾਰੇ ਹੀ ਸਤਿਪੁਰਸ਼ਾਂ ਨੇ ਆਪ ਜੀ ਦੇ ਦੀਦਾਰ ਕਰਨੇ ਨੇ। ਭਾਵੇਂ ਅਸੀਂ ਕੋਈ Kirtan ਕਰਨ ਦੇ ਉਹਦੇ ਵਿੱਚ ਨਹੀਂ ਸੀ ਆਏ, ਗਲਾ ਹੀ ਨਹੀਂ ਸੀ ਬੈਠਾ ਹੋਇਆ ਬਿਲਕੁਲ। ਇਧਰ ਤਾਰਾਗੜ੍ਹ, ਤਲਾਵਾਂ, ਬਿਆਸ ਇਲਾਕੇ ਪ੍ਰੋਗਰਾਮ ਕੀਤੇ ਸੀ ਤੇ ਸਾਊਂਡ ਮਾੜਾ ਹੋਣ ਕਰਕੇ ਗਲਾ ਹੀ ਖਰਾਬ ਹੋ ਗਿਆ ਸੀ। ਚਲੋ ਫਿਰ ਵੀ ਵਡੱਪਣ ਹੈ ਮਹਾਂਪੁਰਖਾਂ ਦਾ, ਉਹਨਾਂ ਨੇ ਕੁਝ ਸਮਾਂ ਸਾਡੀ ਝੋਲੀ ਪਾਇਆ ਤੇ ਉਹਨਾਂ ਦੇ ਜੀਵਨ ਪਰਥਾਏ ਅਸੀਂ ਕੀ ਬੇਨਤੀਆਂ ਕਰ ਸਕਦੇ ਹਾਂ। ਰੱਬ ਦੇ ਪਿਆਰਿਆਂ ਨੂੰ ਦਰਜਾ Guru Granth Sahib ਨੇ ਹੀ ਆਪਣੇ ਵਰਗਾ ਦਿੱਤਾ, ਜੋ ਉਹ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਹਰ ਜੀ ਤੇ ਹਰਜਨ ਵਡੇ ਯੇਹੀ ਨੇਤ ਭਗਵਾਨ, RAM ਗਏ ਪੁਲ ਬਾਂਧ ਕਰ ਕੂਦ ਗਏ ਹਨੂਮਾਨ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ, ਏਕ ਸਮੈ ਮੋ ਕੋ ਗਏ ਬਾਂਧੈ ਤੋ ਫੁਨ ਮੋ ਪੈ ਜਵਾਬ ਨਾ ਹੋਏ। ਰੱਬ ਦੇ ਪਿਆਰਿਆਂ ਨੂੰ ਵੱਡਾ ਤਾਂ ਕਿਹਾ, ਸਭ ਤੇ ਉੱਚੇ ਜਾਣੀਐ। ਕਾਹਦੇ ਵਾਸਤੇ? ਨਾਨਕ ਨਾਮ ਪਿਆਰ। ਜਿਨ੍ਹਾਂ ਦਾ ਪਰਮਾਤਮਾ ਦੀ ਬੰਦਗੀ ਵੱਲ ਧਿਆਨ ਹੋਵੇ, simran ਕਰਦੇ ਹੋਣ, ਉਹ ਫਿਰ ਸਾਰਿਆਂ ਤੋਂ ਉੱਚੇ ਗਿਣੇ ਹੀ ਜਾਂਦੇ ਨੇ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖੀ, ਜੋ ਆਪ ਜਪਹਿ ਅਵਰਹਿ ਨਾਮ ਜਪਾਵੈ। ਸੋ ਪਿਆਰਿਓ, ਬੜਾ ਮਹਾਨ ਜੀਵਨ ਉਹਨਾਂ ਸਾਧੂਆਂ ਦਾ ਸੀ, ਜਿਨ੍ਹਾਂ ਦੀ ਕਰਨੀਆਂ, ਜਿਨ੍ਹਾਂ ਦੀ ਘਾਲ ਕਮਾਈਆਂ, ਸਾਡੇ ਤੋਂ ਬਿਨਾਂ ਹੀ ਆਪ ਜੀ ਨੂੰ ਪਤਾ ਹੈ। ਮੈਂ ਸਿਰਫ ਇੱਕ ਬੇਨਤੀ ਕਰਨੀ ਹੈ, ਧਾਰਨਾ ਮੈਂ ਤਾਂ ਹੀ ਵਿੱਚ ਹੀ ਇੱਦਾਂ ਪੜ੍ਹ ਕੇ ਮੈਂ ਜੋ ਮੈਂ ਆਪਣੀ ਜ਼ਿੰਦਗੀ ਵਿੱਚ ਉਹਨਾਂ ਨੂੰ ਆਪ ਦੀ ਅੱਖਾਂ ਦੇ ਸਾਹਮਣੇ ਤੇ ਆਪ ਵੇਖਿਆ ਜੋ ਮੈਂ, ਉਹ ਮੈਂ ਬੇਨਤੀ ਲੱਗਿਆ ਕਰਨ ਬਾਬਾ ਮਾਨ ਸਿੰਘ ਜੀ ਦੀ। ਫਤਿਹਗੜ੍ਹ Sahib ਇਲਾਕੇ ਵਿੱਚ ਸਮਾਗਮ ਸੀ, ਪਹਿਲਾਂ ਕਿਸੇ ਹੋਰ ਕੀਰਤਨੀਆਂ ਦਾ ਟਾਈਮ ਸੀ ਤੇ ਬਾਅਦ ਵਿੱਚ ਮਹਾਂਪੁਰਖ ਬਾਬਾ ਮਾਨ ਸਿੰਘ ਜੀ ਨੇ ਹਾਜ਼ਰੀ ਭਰਨੀ ਸੀ। ਪਹਿਲਾਂ ਜਿਹੜੇ Kirtan ਕਰਦੇ ਸੀ ਉਹ ਕੋਈ ਥੋੜ੍ਹੀ ਘੱਟ ਮੱਤ ਵਾਲੇ ਹੋਣਗੇ, ਕਈ ਵਾਰੀ ਆਪਣਾ ਆਪਣਾ ਲਹਿਜਾ ਹੁੰਦਾ, ਜੈਸੀ ਮੱਤ ਦੇ ਤੈਸਾ ਪ੍ਰਗਾਸ, ਉਹਦੇ ਮੁਤਾਬਕ ਹੀ ਬੋਲਦੇ ਨੇ ਸਟੇਜਾਂ ਤੋਂ। ਜਿੰਨੀ ਕੁ ਮੱਤ ਮਿਲੀ ਹੁੰਦੀ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਉਹਨਾਂ ਨੇ ਜਿੱਦਾਂ ਜਿਹੜੇ ਪਹਿਲਾਂ Kirtan ਕਰਦੇ ਸੀ, ਗੱਲ ਥੋੜ੍ਹੀ ਜਿਹੀ ਘੁਮਾ ਫਿਰਾ ਜਿਹੀ ਕੇ ਕੀਤੀ। ਮਹਾਂਪੁਰਖ ਸੁਣਦੇ ਰਹੇ, ਅਸੀਂ ਵੀ ਵੇਖਦੇ ਰਹੇ, ਮੈਂ ਵੀ ਵਿੱਚ ਸੀ ਉਦੋਂ ਇੱਦਾਂ। ਉਹਨਾਂ ਨੇ ਜਿੱਦਾਂ ਕੋਈ ਪ੍ਰਮਾਣ ਦਿੱਤਾ ਤੇ ਉਹ ਪ੍ਰਮਾਣ ਨੂੰ ਢਕਾ ਦਿੱਤਾ ਦੂਜਿਆਂ ਤੇ, ਆਪਣੇ ਆਪ ਨੂੰ ਖਰਾ ਦੱਸ ਕੇ ਤੇ ਦੂਸਰੇ ਮਹਾਂਪੁਰਖਾਂ ਤੇ ਪ੍ਰਮਾਣ ਢਕਾਤਾ। ਕਾਂ ਵੀ ਕਾਲਾ, ਕੋਇਲ ਵੀ ਕਾਲੀ, ਦੋਵੇਂ ਪੰਛੀ ਜਾਤ ਸਦਾਵਨ, ਜਾ ਟੁੱਕ ਵੇਖੇ ਤਾਂ ਕਾਂ ਕਾਂ ਕਰਦਾ। ਉਹ ਭਾਵ ਕਹਿਣ ਦਾ ਦੂਜਿਆਂ ਨੂੰ ਕਾਂ ਦੱਸਦਾ ਸੀ, ਆਪਣੇ ਆਪ ਨੂੰ ਹੰਸ ਦੱਸ ਰਿਹਾ ਸੀ। ਤੇ ਬਾਬਾ ਮਾਨ ਸਿੰਘ ਦਾ ਜਦੋਂ ਸਮਾਂ ਆਇਆ ਨਾ, ਉਹਨਾਂ ਨੇ ਫਤਿਹ ਦੀ ਸਾਂਝ ਕਰਕੇ ਕਹਿੰਦੇ, ਗੱਲ ਸੁਣ ਲਈ ਕਾਕਾ, ਕਹਿੰਦੇ ਜੇ ਦਿਨ ਹਨੇਰੀ ਆ ਗਈ ਨਾ, ਨਾ ਤੇਰਾ ਕਾਂ ਰਹਿਣਾ, ਨਾ ਤੇਰੀ ਕੋਇਲ ਰਹਿਣੀ, ਦੋਵੇਂ ਉੱਡ ਜਾਣਗੇ। ਉਹ ਸਾਧ ਸੰਗਤ ਜੀ ਸੱਚ ਹੀ ਹੋਇਆ। ਉਸ ਤੋਂ ਬਾਅਦ ਆ ਥੋੜ੍ਹੇ ਜਿਹੇ ਸਮਾਂ ਪਹਿਲਾਂ ਦੀ ਬਾਤ ਹੈ, ਸਾਨੂੰ ਇੱਕ ਮਹਾਂਪੁਰਖਾਂ ਨੇ ਦੱਸਿਆ, ਬਾਬਾ ਗੁਰਨਾਮ Singh ਜੀ ਸ਼ੰਕਰਪੁਰ ਵਾਲਿਆਂ ਨੇ, ਕਹਿੰਦੇ ਬਾਬਾ ਮਾਨ ਸਿੰਘ ਜੀ ਖੇਡ ਵਰਤਾਉਣਗੇ। ਅਸੀਂ ਪਹਿਲਾਂ ਹੀ ਇੱਥੇ ਆ ਕੇ ਦਰਸ਼ਨ ਕਰਨ ਆ ਗਏ। ਸੇਵਾਦਾਰ ਮਿਲਿਆ, ਉਹ ਕਹਿੰਦੇ ਬਾਬਾ ਜੀ ਚੰਡੀਗੜ੍ਹ ਨੇ। ਅਸੀਂ ਕਿਹਾ ਵੀ ਦਰਸ਼ਨ ਕਰਨੇ ਨੇ, ਵੀ ਪਹਿਲਾਂ ਮਿਲਣਾ ਚਾਹੁੰਦੇ ਹਾਂ। ਕਹਿੰਦੇ ਹੁਣ ਤਾਂ ਉਹ ਚੰਡੀਗੜ੍ਹ ਨੇ। ਅਸੀਂ ਉਹਨਾਂ ਨੂੰ ਜਾ ਕੇ ਦੱਸਿਆ ਬਾਬਾ ਜੀ ਐਡਮਿਟ ਨੇ। ਕਹਿੰਦੇ ਫਿਰ ਹੁਣ ਦਰਸ਼ਨ ਨਹੀਂ ਹੋਣਗੇ ਤੁਹਾਨੂੰ। ਵੇਖੋ ਵੀ ਉਹਨਾਂ ਨੂੰ ਪਹਿਲਾਂ ਹੀ ਸਾਰਾ ਪਤਾ ਹੁੰਦਾ ਹੈ। ਰੱਬ ਦੇ ਪਿਆਰੇ ਜਿਹੜੇ ਬੰਦਗੀ ਕਰਨ ਵਾਲੇ ਨੇ ਸਾਧ ਸੰਗਤ ਜੀ, ਉਹਨਾਂ ਦਾ ਜੀਵਨ ਹੁੰਦਾ ਹੈ। ਆ ਬੰਦਗੀ ਕਰਕੇ ਉਹ ਕੋਈ ਆਪਣੇ ਨਾਲ ਨਹੀਂ ਲੈ ਕੇ ਗਏ, ਇੰਨਾ ਕੁਛ ਬਣਾ ਕੇ ਗਏ ਆ, ਆ ਸਾਰਾ ਸੰਗਤਾਂ ਦੇ ਭਲੇ ਲਈ ਹੋ ਰਿਹਾ। ਆਪਾਂ ਨੂੰ ਇੱਕ ਕਮਰਾ ਦੋ ਕਮਰੇ ਬਣਾਉਣੇ ਹੋਣ ਆਪਣੀ ਬਸ ਆਪਾਂ ਹੱਥ ਖੜੇ ਕਰ ਜਾਂਦੇ ਆ ਵੀ ਘਰ ਬਣਾਉਣੇ ਕਿੱਡੇ ਔਖੇ ਨੇ। ਆ ਇੰਨਾ ਕੁਛ ਬਣਾ ਕੇ ਅੱਜ ਸੰਗਤ ਦੇ ਭਲੇ ਲਈ ਛੱਡ ਕੇ ਗਏ ਨੇ, ਇਸ ਤੋਂ ਵੱਧ ਕੇ ਹੋਰ ਕੋਈ ਕਮਾਈ ਨਹੀਂ ਹੋ ਸਕਦੀ। ਉਹਨਾਂ ਨੂੰ ਸਦਾ ਹੀ ਨਮਸਕਾਰਾਂ ਹੁੰਦੀਆਂ ਰਹਿਣਗੀਆਂ ਜੀ। ਆਓ ਬੋਲਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਗਲਤੀਆਂ। ਸਤਿਗੁਰੂ ਜੀ, Guru ਕੀ ਸੰਗਤ, ਅਨੇਕਾਂ ਸਾਧੂ ਜਨ, ਬੜੇ ਹੀ ਮਹਾਤਮਾ ਬੈਠੇ ਨੇ, ਸਾਰਿਆਂ ਦਾ ਨਾਮ ਲਵਾਂਗੇ ਤੇ ਘੰਟਾ ਲੱਗ ਜਾਏਗਾ। ਸਾਰੇ ਹੀ ਪੂਜਨੀਕ ਨੇ, ਅਸੀਸ ਬਖਸ਼ਿਓ। ਜਿੱਦਾਂ ਦਾ ਬੋਲਿਆ ਗਿਆ ਆਪ ਜੀ ਆਪਣੇ ਚਰਨਾਂ 'ਚ ਪ੍ਰਵਾਨ ਕਰਿਓ। ਆ ਇੱਕ ਕਿਰਪਾ ਕਰ ਦਿਓ।
ਜਿਨ੍ਹਾਂ ਨੇ ਬੰਦਗੀ ਕਮਾਈ ਕੀਤੀ ਹੋਵੇ, ਐਸੇ ਸਤਪੁਰਸ਼ ਜਦੋਂ ਘਾਲਣਾ ਘਾਲ ਕੇ ਜਾਂਦੇ ਨੇ। ਅੱਜ ਵੇਖੋ ਖਜ਼ਾਨੇ ਉਹ ਭਰ ਗਏ ਨੇ ਨਾਮ ਜਪ ਕੇ, ਮੌਜਾਂ ਆਪਾਂ ਨੂੰ ਲੱਗੀਆਂ ਹੋਈਆਂ ਨੇ ਸਾਰਿਆਂ ਨੂੰ ਬੈਠ ਕੇ, ਪ੍ਰਸ਼ਾਦ ਪਾਣੀ ਦੀ ਕਮੀ ਨਹੀਂ, ਕਿਧਰੇ ਸਾਧ ਸੰਗਤ ਜੀ ਕੋਈ ਪ੍ਰਬੰਧ ਦੀ ਕਮੀ ਨਹੀਂ, ਸਾਰਿਆਂ ਨੂੰ ਪਿਆਰ ਸਤਿਕਾਰ ਨਾਲ ਇੰਨਾ ਪਿਆਰ ਦਿੱਤਾ ਜਾ ਰਿਹਾ। ਧੰਨਵਾਦ ਹੈ ਸਮੁੱਚੇ ਪ੍ਰਬੰਧਕ ਸਾਹਿਬਾਨਾਂ, ਸਾਰੇ ਵਿਹੰਗਮ ਸਿੰਘਾਂ ਦਾ, ਮਹਾਂਪੁਰਖਾਂ ਦੇ, ਸਟੇਜ ਸੈਕਟਰੀ ਸਾਹਿਬਾਨ ਦਾ, ਸਭ ਦਾ ਹੀ ਧੰਨਵਾਦ ਹੈ ਜੀ। ਜਿਨ੍ਹਾਂ ਦੀ ਕਮਾਈ ਹੋਵੇ ਆ ਧਾਰਨਾ ਪੜ੍ਹ ਕੇ ਖਿਮਾ ਦਾ ਜਾਚਕ ਹੋਵਾਂਗਾ। ਜੇ ਕੋਈ 1-2 ਮਿੰਟ ਇੱਧਰ ਉੱਧਰ ਹੋ ਗਏ ਹੋਣ ਤੇ ਹੱਥ ਜੋੜ ਕੇ ਖਿਮਾ ਮੰਗਦੇ ਹਾਂ ਜੀ। ਜਿਨ੍ਹਾਂ ਕੀਤੀ ਹੈ ਕਮਾਈ ਹਰ ਕੇ ਨਾਮ ਦੀ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਕੀਤੀ ਹੈ ਕਮਾਈ ਸੱਚੇ ਨਾਮ ਦੀ, ਉਹਨਾਂ ਨੂੰ ਸਾਰਾ ਜਹਾਨ ਪੂਜਦਾ। ਬਈ ਉਹਨਾਂ ਨੂੰ ਸਾਰਾ ਜੱਗ ਪੂਜਦਾ। ਉਹ ਜਿਨ੍ਹਾਂ ਕੀਤੀ ਹੈ ਕਮਾਈ ਹਰ ਕੇ, ਕਮਾਈ waheguru ਨਾਮ ਦੀ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਉਹ ਜਿਨ੍ਹਾਂ ਕੀਤੀ ਹੈ ਕਮਾਈ ਸੱਚੇ ਨਾਮ ਦੀ, ਉਹਨਾਂ ਨੂੰ ਸਾਰਾ ਜੱਗ ਪੂਜਦਾ। ਓ ਉਹਨਾਂ ਨੂੰ ਸਾਰਾ ਜੱਗ ਪੂਜਦਾ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। Guru ਜੀ ਨੂੰ ਸੀਸ ਝੁਕਾਓ, ਦੋਵੇਂ ਹੱਥ ਜੋੜੋ, ਗੱਜ ਵੱਜ ਕੇ ਫਤਿਹ ਬੁਲਾਓ, ਫਤਿਹ ਢਿੱਲੀ ਜੀ ਨਾ ਬੁਲਾਇਓ। ਆਪ ਜੀ ਸਾਰੇ ਸੀਸ ਬਖਸ਼ਿਓ, ਆਖੋ ਜੀ waheguru ਜੀ ਕਾ Khalsa, waheguru ਜੀ ਕੀ ਫਤਿਹ।